ਸੰਤ ਜਾਂ ਬਾਬੇ ਇਹੋ ਜਿਹੇ ਤਰੀਕੇ ਦੇ ਹੁੰਦੇ ਨੇ ਕਿ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਕਿ ਲੱਕ ਹਿੱਲੇ ਮਜਾਜਣ ਜਾਂਦੀ ਦਾ, ਜਾਂ ਉਹ ਕਹਿ ਰਹੇ ਨੇ ਕਿ ਮੇਰਾ ਸੁਪਨੇ ਦੇ ਵਿੱਚ ਮੇਰਾ ਵਿਆਹ ਹੋ ਗਿਆ, ਮੇਰੀ ਉਮਰ 60 ਸਾਲਾਂ ਦੀ ਹੈ।
ਇਹ ਕਹਿੰਦਾ ਸੁਪਨੇ 'ਚ ਮੈਨੂੰ ਆਏ 18-20 ਸਾਲ ਦੀ ਕੁੜੀ ਦਾ ਸੁਪਨਾ। ਅੱਛਾ ਤੂੰ ਹੀ ਥਿਆ ਸੀ ਉਹਨੂੰ ਯੂਸਫ, ਹੋਰ ਤਾਂ ਕੋਈ ਉਹਨੂੰ ਰਾਹ 'ਚ ਮਿਲਿਆ ਹੀ ਨਹੀਂ ਆਸ਼। ਕਾਰ ਅੰਦਰੋਂ ਖਤਮ ਹੀ ਨਹੀਂ ਕੀਤਾ, ਪਰ ਸੰਤ ਅਸੀਂ ਸੁਆਹ ਦੇ ਹਾਂ, ਤਾਂਹੀਓ ਤਾਂ ਐਡੇ ਮੋਟੇ ਹੋ ਗਏ, ਅਣਤੋਲੀ ਮਿੱਟੀ, ਤਾਂਹੀਓ ਲੱਕ ਹਿਲਦਾ ਨਾ। ਸੰਤ ਕਿਸੇ ਸਰਕਾਰ ਦਾ ਆਸਰਾ ਨਹੀਂ ਤੱਕਦੇ।
ਇਹ ਕੌਣ ਹੈ ਫਿਰ ਜਿਹੜੇ ਬੈਠੇ ਨੇ?
ਇਹ ਸਰਕਾਰ ਦੇ ਛੱਡੇ ਹੋਏ ਐ, ਵੋਟ ਬੈਂਕ ਦੇ ਇਹ ਮੈਨੇਜਰ ਹੈ। ਹੁਣ ਉਹ ਕਹੀ ਜਾਂਦਾ ਹੈ, ਹੋਰ ਬਹੁਤ ਥਾਂ ਕੁਰਸੀਆਂ ਲੱਗਦੀਆਂ, ਹੋਰ ਬਹੁਤ ਥਾਂ ਕੁਰਸੀਆਂ ਲੱਗਦੀਆਂ। ਫਿਰ ਇਹ ਦਰਬਾਰ ਸਾਹਿਬ 'ਚ ਕੰਜਰੀ ਵੀ ਨੱਚਦੀ ਸੀ, ਫਿਰ ਕੰਜਰੀ ਨਚਾ, ਹੁਣ ਬਣ ਜਾ ਮੱਸਾ ਰੰਗੜ, ਕੌਣ ਰੋਕਦਾ?
ਤਾਂ ਸਾਡੀਆਂ ਧਾਰਮਿਕ ਜਿਹੜੀਆਂ ਆਗੂ ਨੇ ਉਹਨਾਂ ਦੇ ਤਾਂ ਫੇਰ ਵੀ ਵੱਖੋ ਵੱਖਰੀ ਪੜਾਅ ਨੇ, ਇਹ ਇਕੱਠੇ ਫੇਰ ਵੀ ਨਹੀਂ ਹੋਏ। ਚਾਰ ਕੇ ਖੜ ਕੇ ਉੱਥੇ ਜਾ ਕੇ ਕਹਿੰਦੇ ਬਾਬਾ ਜੀ ਨਾਲ ਸਮਝੌਤਾ ਹੋ ਗਿਆ।
ਉਹ ਸਮਝੌਤੇ ਤਾਂ ਹੋ ਜਾਂਦੇ ਆ, ਬਾਬਾ ਜੀ 100 ਕੰਮ ਕਰਾਉਣਗੇ, ਬਾਦਲਾਂ ਦੀ ਬਾਦਲੀ ਸਰਕਾਰ ਆ ਗਈ ਉਹ ਤਾਂ ਕਰਾ ਦੇਣਗੇ, ਆਮ ਦੀ ਉਹ ਤੇ ਸਰਕਾਰ ਕੰਮ, ਇਹ ਤਾਂ ਕੰਮ ਕਰਾਉਣ ਵਾਲੇ ਬਾਬੇ ਆ। ਇਹਨਾਂ ਨੂੰ ਕਹੋ ਵੀ ਜਾਪ ਸੇ ਪੜ੍ਹਨ, ਜਬ ਬਿਲਕੁਲ ਨਹੀਂ ਪੜ੍ਹਦੇ। ਇਹ ਜੈਕਾਰਾ ਛੱਡਣ ਨਹੀਂ ਛੱਡਣਗੇ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਭਾਈ ਸਾਹਿਬ ਨਾਂ ਨਹੀਂ ਲੈਂਦੇ। ਜਦੋਂ ਉੱਥੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇ ਨੌ ਗੁਰੂ ਕਿੱਧਰ ਗਏ? ਗੁਰੂ ਗ੍ਰੰਥ ਸਾਹਿਬ ਕਿੱਥੇ ਆ? ਧੰਨ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਕਹਿੰਦੇ? ਇੰਨਾ ਵਿਤਕਰਾ ਕਿਰਤ ਕਰਨ ਵਾਲੇ ਲੋਕਾਂ ਨਾਲ, ਜਿਹੜੇ ਲੁੱਟ ਕੇ ਠੱਗੀਆਂ ਮਾਰਦੇ ਨੇ, ਉਹਨਾਂ ਦਾ ਵਾਸਤੇ ਗੱਦੇ ਵਿਛਾਏ ਜਾਂਦੇ ਨੇ ਉੱਥੇ। ਕਿਰਤੀ ਨੂੰ ਕਹਿੰਦੇ ਤੁਹਾਡੀ ਦੇਗ ਵੀ ਨਹੀਂ ਲੈਣੀ, ਤੁਹਾਨੂੰ ਅੰਦਰ ਨਹੀਂ ਵੜਨ ਦੇਣਾ, ਤੁਹਾਡੇ ਵਾਸਤੇ ਲੰਗਰ। ਹੁਣ ਕਿ ਜੀ ਇੱਕ ਕਰਤਾ, ਇੱਕ ਕਰਤਾ। ਹੁਣ ਇਹ ਕੌਮ ਜਾਗ ਪਈ, ਇਹ ਲੋਕ ਪੜ੍ਹੇ ਲਿਖੇ ਹੋ ਗਏ, ਇਹਨਾਂ ਨੂੰ ਪਤਾ ਲੱਗ ਗਿਆ ਸਾਡਾ ਰਿਲੀਜਨ, ਸਾਡਾ ਧਰਮ, ਸਾਡਾ ਤੱਗ ਕੀ ਹੈ। ਤਾਂ ਤੁਹਾਨੂੰ ਸੇਕ ਆਉਣ ਲੱਗਿਆ ਵੀ ਰੌਲਾ ਪਊਗਾ, ਕਿਉਂਕਿ ਰਾਜਨੀਤੀ ਦਾ ਅੱਡਾ, ਹੋਰ ਕੁਛ ਨਹੀਂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੋਕ ਰਾਏ ਟੀਵੀ ਤੇ ਮੈਂ ਹਾਂ ਪਰਮਿੰਦਰ ਸਿੰਘ ਸਿੱਧੂ। ਬੀਤੇ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਕਾਫੀ ਮੁੱਦਾ ਗਰਮਾਇਆ ਹੋਇਆ ਕਿ ਭੁੱਚੋ ਵਾਲੇ ਬਾਬਾ ਸੁਖਦੇਵ ਸਿੰਘ ਦੀ ਇੱਕ ਜਿਹੜੀ ਫੋਟੋ ਵਾਇਰਲ ਹੋਈ ਸੀ, ਪਰ ਅਫਸੋਸ ਕਿ ਇਹੋ ਜਿਹੀਆਂ ਫੋਟੋਆਂ, ਇਹੋ ਜਿਹੀਆਂ ਜਿਹੜੀਆਂ ਵੀਡੀਓ ਉਹ ਆਮ ਹੀ ਵਾਇਰਲ ਹੁੰਦੀਆਂ ਨੇ। ਕੀ ਇਹਨਾਂ ਦਾ ਕੋਈ ਰਿਜ਼ਲਟ ਨਿਕਲਦਾ ਕਿ ਬਸ ਇਹ ਇਹੋ ਜਿਹੇ ਸੰਤ ਇੱਥੇ ਹੀ ਇਹਨੇ ਗੱਲ ਦਬ ਕੇ ਰਹਿ ਜਾਂਦੀ ਹੈ? ਕਿ ਸੰਤ ਇਹੋ ਜਿਹੇ ਹੁੰਦੇ ਨੇ ਜਿਸ ਤਰੀਕੇ ਦੇ ਨੇ ਬਾਬਾ ਸੁਖਦੇਵ ਸਿੰਘ ਪਿਛਲੇ ਦਿਨਾਂ ਤੋਂ ਉਹਨਾਂ ਦੀ ਇੰਟਰਵਿਊ ਵੀ ਚੱਲ ਰਹੀ ਹੈ, ਜਿਸ ਤਰੀਕੇ ਨਾਲ ਉਹ ਗੱਲਾਂ ਕਰ ਰਹੇ ਨੇ, ਇਸ ਵਿਸ਼ੇ ਤੇ ਖੁੱਲ੍ਹ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਬਾ ਕੁਲਦੀਪ ਸਿੰਘ ਸਖਤ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ?
ਚੜ੍ਹਦੀ ਕਲਾ।
ਸਭ ਤੋਂ ਪਹਿਲਾ ਸਵਾਲ ਤਾਂ ਬਾਬਾ ਜੀ, ਤੁਸੀਂ ਵੀ ਇੰਟਰਵਿਊ ਵੇਖੀਆਂ ਕਿ ਸੁਖਦੇਵ ਸਿੰਘ ਜਿਹੜੇ ਬਾਬਾ ਭੁੱਚੋ ਕਲਾਂ ਵਾਲੇ ਆ, ਉਹਨਾਂ ਦੀਆਂ ਵੀਡੀਓ ਆ ਰਹੀਆਂ, ਇੰਟਰਵਿਊ ਆ ਰਹੀਆਂ ਨੇ। ਪਹਿਲਾਂ ਕਿ ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਹੈ ਕੌਣ ਨੇ?
ਹਾਂ, ਤਾਂ ਮੈਨੂੰ ਤਾਂ ਪਤਾ ਨਹੀਂ ਇਹਦੇ ਬਾਰੇ ਕੀ ਕੁਛ ਹੈ ਵੀ ਉੱਥੇ ਰੋਮੇ ਵਾਲੇ ਬਿਠਾ ਤਾ ਬਾਦਲ ਕਿਆਂ ਨੇ ਲਿਆ ਕੇ, ਪੱਗ ਦੇਤੀ ਬਾਬਾ ਖੇਮ ਸਿੰਘ ਹੋਰਾਂ ਦੀ। ਇਹ ਤਾਂ ਹੁਣ ਉਹ ਜਾਣਦਾ ਸੁਖਦੇਵ ਸਿੰਘ ਵੀ ਕੀ ਹੈ ਕੀ ਨਹੀਂ, ਜਾਂ ਉਹਦੇ ਪੁਜਾਰੀ ਜਾਣਦੇ ਨੇ ਜਿਹੜੇ ਉਹਨੂੰ ਪੂਜਦੇ ਨੇ। ਠੀਕ ਹੈ ਨਾ, ਉਹਨਾਂ ਨੂੰ ਪਤਾ ਇਹਦੇ ਬਾਰੇ।
ਸੰਤ ਜਾਂ ਬਾਬੇ ਇਹੋ ਜਿਹੇ ਤਰੀਕੇ ਦੇ ਹੁੰਦੇ ਨੇ ਕਿ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਕਿ ਲੱਕ ਹਿੱਲੇ ਮਜਾਜਣ ਜਾਂਦੀ ਦਾ, ਜਾਂ ਉਹ ਕਹਿ ਰਹੇ ਨੇ ਕਿ ਮੇਰਾ ਸੁਪਨੇ ਦੇ ਵਿੱਚ ਮੇਰਾ ਵਿਆਹ ਹੋ ਗਿਆ, ਮੇਰੀ ਉਮਰ 60 ਸਾਲਾਂ ਦੀ ਹੈ। ਪ੍ਰੈਕਟੀਕਲ ਤੌਰ ਤੇ ਕੀ ਸੰਤ ਜਾਂ ਬਾਬੇ ਇਹੋ ਜਿਹੇ ਹੁੰਦੇ ਨੇ?
ਨਹੀਂ, ਉਹ ਸੰਤ ਦੇ ਮੱਥੇ ਤੇ ਕਲੰਕ ਹੈ ਬਾਬਿਆਂ ਦੇ। ਬਾਬਾ ਕੌਣ ਹੋਇਆ ਪਹਿਲਾਂ? ਬਾਬਾ ਨਾਨਕ, ਬਾਬਾ ਬੁੱਢਾ, ਉਹਨਾਂ ਵਰਗਾ ਥੋੜ੍ਹੀ ਹੈ ਸੰਤ। ਜੇ ਸੰਤਾਂ ਦੀ ਤੁਸੀਂ ਪਰਿਭਾਸ਼ਾ ਪੁੱਛੋ ਤਾਂ ਸੰਤ ਤਿੰਨ ਅੱਖਰਾਂ ਦੇ ਸੁਮੇਲ ਨਾਲ ਬਣਦਾ ਹੈ, ਸੱਸਾ, ਨੰਨਾ ਤੇ ਤੱਤਾ, ਜਾਂ ਸੱਸਾ ਟਿੱਪੀ ਤੇ ਤੱਤਾ। ਸੱਸੇ ਦਾ ਭਾਵ ਹੈ ਸੱਚ ਜਿਹਦੇ ਅੰਦਰ ਹੋਵੇ, ਬਾਹਰ ਤੇ ਅੰਦਰ ਦੋਨੇ ਪਾਸੇ ਸੱਚ ਹੋਵੇ, ਉਹਨੂੰ ਸੰਤ ਕਹਿੰਦੇ ਨੇ। ਦੂਜਾ ਅੱਖਰ ਹੋ ਗਿਆ ਟਿੱਪੀ ਜਾਂ ਨੰਨਾ, ਨਿਮਰਤਾ, ਅੰਦਰ ਸਹਿਨਸ਼ੀਲਤਾ ਹੋਵੇ, ਨਿਮਰਤਾ ਹੋਵੇ, ਉਹਨੂੰ ਕਹਿੰਦੇ ਨੇ ਸੰਤ। ਤੀਜਾ ਤਿਆਗ, ਵਿਸ਼ੇ ਵਿਕਾਰਾਂ ਦਾ ਤਿਆਗ, ਊਲ ਜਲੂਲ ਗੱਲਾਂ ਦਾ ਤਿਆਗ, ਹਰ ਚੀਜ਼ ਦਾ ਤਿਆਗ, ਤੇ ਉਹਨੂੰ ਕਹਿੰਦੇ ਨੇ ਸੰਤ। ਤਿੰਨ ਅੱਖਰਾਂ ਦੇ ਸੁਮੇਲ ਨਾਲ ਸੰਤ ਬਣਿਆ। ਇਹ ਪਰਿਭਾਸ਼ਾ, ਡੈਫੀਨੇਸ਼ਨ ਹੈ ਸੰਤ ਦੀ। ਠੀਕ ਹੈ। ਦੂਜੀ ਗੱਲ ਤੁਸੀਂ ਪੁੱਛਿਆ ਸੰਤ ਕਿਹੋ ਜਿਹੇ ਹੁੰਦੇ ਨੇ, ਇਹ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ, ਬੰਦਿਆਂ ਨੂੰ ਪੁੱਛਣ ਦੀ ਤਾਂ ਲੋੜ ਹੀ ਨਹੀਂ, ਕਿਉਂਕਿ ਸਾਡੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਹਰ ਕੁਐਸਚਨ ਦਾ ਆਨਸਰ, ਹਰ ਸਵਾਲ ਦਾ ਜਵਾਬ ਦਿੰਦੇ, ਹਰ ਪ੍ਰਸ਼ਨ ਦਾ ਉੱਤਰ ਦਿੰਦੇ ਨੇ। ਸੰਤ ਕਬੀਰ ਹੋਏ ਨੇ, ਸੰਤ ਉਹੋ ਜਿਹੇ ਚਾਹੀਦੇ, ਉਹ ਹੁੰਦੇ ਨੇ ਸੰਤ। ਸੰਤ ਬਾਬਾ ਨਾਮਦੇਵ ਜੀ, ਸੰਤ ਬਾਬਾ ਰਵਿਦਾਸ ਜੀ, ਸੰਤ ਬਾਬਾ ਸਧਨਾ ਜੀ, ਸੰਤ ਬਾਬਾ ਧੰਨਾ ਜੀ, ਸੰਤ ਬਾਬਾ ਭੀਖਨ ਜੀ, ਤਰਲੋਚਨ ਜੀ, 15 ਸੰਤ ਬੈਠੇ ਨੇ, ਇੱਕ ਅੱਧੇ ਦੀ ਗੱਲ ਕਰਾਂ ਮੈਂ। ਇਹ ਸੰਤ ਨਹੀਂ ਗੇ। ਸੰਤ ਕਿਸੇ ਸਰਕਾਰ ਦਾ ਆਸਰਾ ਨਹੀਂ ਤੱਕਦੇ।
ਇਹ ਕੌਣ ਹੈ ਫਿਰ ਜਿਹੜੇ ਬੈਠੇ ਨੇ?
ਇਹ ਸਰਕਾਰ ਦੇ ਛੱਡੇ ਹੋਏ ਹੈ, ਵੋਟ ਬੈਂਕ ਦੇ ਇਹ ਮੈਨੇਜਰ ਹੈ, ਵੋਟ ਬੈਂਕ ਦੇ ਮੈਨੇਜਰ ਹਨ। ਇਹਨਾਂ ਦਾ ਵੋਟਾਂ ਪਾਉਣੀਆਂ ਹੁੰਦੀਆਂ, ਦੇਖਣਾ ਵੀ ਕਿਹੜੇ ਆਪਣੇ ਫੇਵਰ ਦਾ ਜਿਹੜਾ ਜਿੱਤੂਗਾ ਤੇ ਸਾਡੇ ਸਿਰ ਤੇ ਹੱਥ ਰੱਖੂਗਾ, ਕਿਉਂਕਿ ਸੰਤ ਜਿਹੜਾ ਹੱਥ ਚਾਹੁੰਦਾ ਹੈ ਅਕਾਲ ਪੁਰਖ ਦਾ, ਇਹ ਸੰਤ ਚਾਹੁੰਦੇ ਆ ਪੋਲੀਟੀਕਲ ਲੀਡਰ ਲੋਕਾਂ ਦਾ ਵੀ ਸਾਡੇ ਹੱਥ ਕੇਂਦਰ ਦਾ ਹੱਥ ਹੋਵੇ ਜਾਂ ਰਾਜ ਸਰਕਾਰ ਦਾ ਹੱਥ ਹੋਵੇ। ਇਹ ਸੰਤ ਨੇ।
ਜਿਸ ਤਰੀਕੇ ਨਾਲ ਉਹ ਕਹਿੰਦੇ ਨੇ ਕਿ ਜੇ ਕੁਰਸੀ ਲੱਗ ਗਈ ਤਾਂ ਬਜ਼ੁਰਗ ਬੈਠਦੇ ਸੀ, ਤਾਂ ਬਜ਼ੁਰਗ ਕੀ ਕਰਨ, ਕੁਰਸੀਆਂ ਤੇ ਬਜ਼ੁਰਗ ਬੈਠਣਗੇ।
ਬਾਬੇ ਨਾਨਕ ਦੀ ਕੁਰਸੀ ਕਿੱਥੇ? ਬਾਬਾ ਨਾਨਕ ਗੱਭਰੂ ਸੀ, ਬਜ਼ੁਰਗ ਸੀ। ਬਾਬਾ ਨਾਨਕ ਦੇ 72 ਸਾਲ ਦੀ ਉਮਰ ਵਿੱਚ ਕਰਤਾਰਪੁਰ ਸਾਹਿਬ ਹਲ ਵਾਹਿਆ। ਇਹ ਗਵਾਹ ਇਤਿਹਾਸ, ਤਾਰੀਖ ਜਿਹੜੀ ਸਾਡੀ ਹਿਸਟਰੀ ਹੈ, ਉਹ ਗਵਾਹ ਇਸ ਗੱਲ ਦੀ। ਠੀਕ ਹੈ। ਬਾਬਾ ਬੁੱਢਾ ਸਾਹਿਬ ਜੀ ਦੀ ਦੱਸੋ ਕਿਹੜੀ ਕੁਰਸੀ ਹੈ?
ਕਿੱਦੇ ਛੇਵੇਂ ਪਾਤਸ਼ਾਹ ਦੇ ਬਰਾਬਰ ਬੈਠੇ ਆ।
ਹੂੰ।
ਠੀਕ ਹੈ। ਉਸ ਤੋਂ ਬਾਅਦ ਜੇ ਹੁਣ ਵਾਲੇ ਸਮੇਂ 'ਚ ਵੀ ਲਾਈਏ ਆਪਾਂ ਕਿ ਹੁਣ ਬਜ਼ੁਰਗ ਨਹੀਂ, ਬੜੇ ਬੜੇ ਬੈਠੇ ਨੇ। ਬਾਬਾ ਦਇਆ ਸਿੰਘ ਸਤਿਕਾਰਯੋਗ ਬਿਧੀ ਚੰਦੀਏ, ਕਿੱਡੀ ਵੱਡੀ ਉਮਰ ਸੀ ਉਹਨਾਂ ਦੀ, ਕਿੱਥੇ ਉਹਨਾਂ ਦੀ ਕੁਰਸੀ, ਕਿੱਥੇ ਲਾਉਂਦੇ ਸੀ ਉਹ ਕੁਰਸੀ? ਉਹ ਪੀੜ੍ਹੀ ਤੇ ਵੀ ਨਹੀਂ ਬਹਿੰਦੇ ਸੀ ਇੱਕ ਦਿਨ ਵੀ। ਆਮ ਦੀਵਾਨ 'ਚ ਵੀ ਜਿੱਥੇ ਸਤਿਗੁਰੂ ਨਹੀਂ ਪ੍ਰਕਾਸ਼, ਆਮ ਦੀਵਾਨ ਸੰਗਤਾਂ 'ਚ ਬੈਠੇ ਨੇ, ਉੱਥੇ ਵੀ ਚੌਂਕੜਾ ਮਾਰ ਕੇ ਬਹਿੰਦੇ ਨੇ। ਹੋਰ ਨਿਹੰਗ ਸਿੰਘ ਦਲਾਂ ਦੇ ਬਾਬਾ ਬੜੇ ਜਥੇਦਾਰ ਹੋਏ ਨੇ, ਬਾਬੇ ਬਕਾਲੀਏ ਹੋਏ ਨੇ, ਤਰਨਾ ਦਲ ਬੁੱਢੇ ਦਲ ਵਾਲੇ ਨੇ ਹੋਏ ਨੇ, ਬਾਬਾ ਚੇਤ ਸਿੰਘ ਵਰਗੇ ਮਹਾਂਪੁਰਸ਼, ਪਹੁੰਚੀਆਂ ਰੂਹਾਂ, ਉਹ ਸੀ ਸੰਤ।
ਹੂੰ।
ਉਹਨਾਂ ਦੀ ਰੀਸ ਕਿਵੇਂ ਕਰ ਲੈਣਗੇ? ਤਖਤ ਤੇ ਗੁਰੂ ਸਾਹਿਬ ਬਹਿੰਦਾ ਹੁੰਦਾ ਕਿ ਬੰਦਾ ਬਹਿੰਦਾ ਹੁੰਦਾ? ਇਸ ਕਰਕੇ ਇਹ ਤਾਂ ਇੱਕ ਸਿਰਫ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਇਹਨਾਂ ਨੇ ਤਾਂ ਹੁਣ ਇੱਥੋਂ ਤੱਕ ਫੈਲਾਅ ਕਰਤਾ ਵੀ ਕੁਰਸੀਆਂ ਤੇ ਬਹਿ ਕੇ, ਤੇ ਵਿਦੇਸ਼ਾਂ ਦੇ ਵਿੱਚ ਵੀ ਇੱਕ ਦੋ ਗੁਰਦੁਆਰੇ ਜਿੱਥੇ ਲੰਗਰ ਦੇ ਵਿੱਚ ਟੇਬਲ ਲੱਗ ਗਏ ਸੀ, ਕੁਰਸੀਆਂ ਲੱਗ ਗਈਆਂ ਸੀ।
ਹੂੰ।
ਫਿਰ ਉਹ ਲੰਗਰ ਕਿੱਥੇ ਰਹਿ ਗਿਆ? ਉਹ ਤਾਂ ਅੰਗਰੇਜ਼ਾਂ ਦਾ ਲੰਗਰ ਹੋ ਗਿਆ। ਠੀਕ ਹੈ ਨਾ? ਇਹ ਚੀਜ਼ਾਂ ਜਿਹੜੀਆਂ ਸਾਡੀਆਂ ਨੁਕਸਾਨਦਾਇਕ ਹੈ। ਤੇ ਅੱਛਾ ਫਿਰ ਇਹ ਕਹਿੰਦਾ, ਮੈਂ ਉਹਦਾ ਇੰਟਰਵਿਊ ਸੁਣ ਰਿਹਾ ਸੀ ਮੱਕੜ ਸਾਹਿਬ ਦੀ, ਕਹਿੰਦੇ ਵੀ ਵੀਲ ਚੇਅਰ ਤੇ ਬਣਾ ਕੇ ਦਰਬਾਰ ਵਿਭਾਗ ਬਿਠਾ ਕੇ ਦਰਬਾਰ ਸਾਹਿਬ ਲਿਜਾਂਦੇ ਨੇ। ਮੈਂ ਮੰਨਦਾ ਇਸ ਗੱਲ ਨੂੰ, ਵੀਲ ਚੇਅਰਾਂ ਰੱਖੀਆਂ ਹੋਈਆਂ ਨੇ ਜਿਹੜੇ ਅਪੰਗ ਨੇ, ਜਿਨ੍ਹਾਂ ਦੀਆਂ ਲੱਤਾਂ ਟੁੱਟੀਆਂ ਨੇ, ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਠੀਕ ਹੈ, ਮਜਬੂਰੀ ਹੈ। ਪਰ ਦਰਸ਼ਨੀ ਡਿਉਢੀ ਤੇ ਅੱਗੇ ਦੱਸੋ ਕਦੇ ਗਈ ਆ ਕੁਰਸੀ? ਦਰਸ਼ਨੀ ਡਿਉਢੀ ਤੋਂ ਬਾਹਰ ਰਹਿ ਜਾਂਦੀ ਆ ਕੁਰਸੀ, ਉਦੋਂ ਅੱਗੇ ਤਾਂ ਬੰਦੇ ਦਾ ਦੇਹ ਜਾਂਦੀ ਆ ਕੱਲੀ। ਦਰਬਾਰ ਸਾਹਿਬ 'ਚ ਦੱਸੋ ਕਿਹਦੀ ਕੁਰਸੀ ਲੱਗੀ ਆ? ਕੋਈ ਜਥੇਦਾਰ ਦੀ ਵੀ ਲੱਗੀ ਹੋਵੇ ਜਾਂ ਕਿਸੇ ਹੈੱਡ ਗ੍ਰੰਥੀ ਦੀ ਲੱਗੀ ਹੋਵੇ, ਬਜ਼ੁਰਗ ਦੀ।
ਜਿਹੜੇ ਸਾਡੇ ਬਾਬੇ ਸਮਾਜ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਇਹ ਜਿਹੇ ਬਾਬੇ, ਇਹ ਫਿਰ ਇਹਨਾਂ ਦੇ ਪਿੱਛੇ ਕੌਣ ਹੈ? ਇਹ ਕਿਉਂ ਕਰਦੇ ਨੇ ਇਸ ਲੂਟ?
ਇਹਨਾਂ ਦੇ ਪਿੱਛੇ RSS ਹੈ, ਕੁਰਸੀਆਂ ਵਾਲੇ ਨੇ। ਜਿਵੇਂ ਹੁਣ ਬਾਦਲ ਦੀ ਗੰਢ ਤੋਂ 1955 56 ਦੀ ਹੋਈ ਵੀ ਹੈ RSS ਨਾਲ, ਵੀ ਆਹ ਚੱਕ ਇੰਨੇ ਕਰੋੜ ਰੁਪਈਆ ਤੇ ਤੂੰ ਆ ਸਿੱਖੀ ਖਤਮ ਕਰ ਦੇ। ਉਦੋਂ ਦਾ ਮੁੱਢ ਬੱਝਿਆ ਹੋਇਆ, ਅੱਜ ਤੱਕ ਸਿੱਖੀ ਨੂੰ ਖਤਮ ਕਰਨ ਦੇ ਤਰੀਕੇ ਜਿਹੜੇ ਅਪਣਾਏ ਜਾ ਰਹੇ ਨੇ। ਸੁਖਬੀਰ ਬਾਦਲ ਹੀ ਦਿੰਦਾ ਨਾ ਉਹਨੂੰ ਵਰਦੀ ਸੌਦਾ ਸਾਧ ਨੂੰ ਵੀ ਇਹ ਤੂੰ ਦਸਵੇਂ ਪਾਤਸ਼ਾਹ ਦੀ ਵਰਦੀ ਪਾ ਲੈ, ਵੀ ਲੋਕ ਆਖਣਗੇ ਇਹ ਦਸਵੇਂ ਪਾਤਸ਼ਾਹ। ਇੱਕ ਬੜੀ ਡੂੰਘੀ ਸਾਜ਼ਿਸ਼ ਨਾਲ ਸਾਨੂੰ ਮਾਰਿਆ ਜਾ ਰਿਹਾ।
ਹੂੰ। ਜਿਵੇਂ ਉਹ ਬਾਬਾ ਸੁਖਦੇਵ ਸਿੰਘ ਕਹਿ ਰਿਹਾ ਕਿ ਮੈਂ ਇੱਕ ਸੰਗਤ ਨੂੰ ਵਿੱਚ ਕੋਈ ਉਹਨੇ ਆਪਦਾ ਸੁਪਨਾ ਸੁਣਾਤਾ, ਕੀ ਇਹ ਚੀਜ਼ਾਂ ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ?
ਜੇ ਸੰਤ ਹੀ ਬਣ ਗਿਆ ਫਿਰ ਸੰਤ ਨੂੰ ਤਾਂ ਸਮਾਜੀ ਸੁਪਨੇ ਆਉਣੇ ਨਹੀਂ ਚਾਹੀਦੇ, ਸਮਾਜੀ ਸੁਪਨੇ ਨਹੀਂ ਆਉਣੇ ਚਾਹੀਦੇ। ਠੀਕ ਹੈ। ਗੁਰਬਾਣੀ ਕਹਿੰਦੀ ਹੈ ਸੁਪਨੇ ਬਿੰਦ ਨਾ ਦੇਈ ਝਰਨਾ ਤਿਸ ਕਾਜੀ ਕੋ ਜਰਾ ਨਾ ਮਰਨਾ, ਨਾ ਬੁਢਾਪਾ ਤੇ ਨਾ ਮੌਤ ਉਹਦੀ ਆਉਂਦੀ ਹੈ। ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਦਸਵੇਂ ਗੁਰੂ ਗ੍ਰੰਥ ਸਾਹਿਬ ਦੇ ਦਸਮ ਗ੍ਰੰਥ ਦੇ ਵਿੱਚ ਫਰਮਾਨ ਕੀਤਾ ਹੈ, ਪਰ ਨਾਰੀ ਕੀ ਸੇਜ ਸੁਪਨੇ ਹੀ ਨਾ ਜਾਈਓ, ਵੀ ਪਰਾਈ ਔਰਤ ਦੇ ਤਾਂ ਸੇਜ ਤੇ ਸੁਪਨੇ 'ਚ ਵੀ ਨਹੀਂ ਜਾਣਾ।
ਹੂੰ।
ਇਹ ਕਹਿੰਦਾ ਸੁਪਨੇ 'ਚ ਮੈਨੂੰ ਆਏ 18-20 ਸਾਲ ਦੀ ਕੁੜੀ ਦਾ ਸੁਪਨਾ। ਅੱਛਾ ਤੂੰ ਹੀ ਥਿਆ ਸੀ ਉਹਨੂੰ ਯੂਸਫ, ਹੋਰ ਤਾਂ ਕੋਈ ਉਹਨੂੰ ਰਾਹ 'ਚ ਮਿਲਿਆ ਹੀ ਨਹੀਂ ਆਸ਼ਕ।
ਅੱਛਾ, ਉਹ ਫਿਰ ਇੱਕ ਹੋਰ ਦੇਖੋ, ਸਾਹਮਣੇ ਧੀਆਂ ਵਰਗੀਆਂ ਲੜਕੀਆਂ ਬੈਠੀਆਂ ਨੇ, ਇਹ ਕੀ ਸੁਣਾਉਣਗੇ? ਜੇ ਮੰਨ ਲਓ ਹੋ ਵੀ ਕੋਈ ਘਟਨਾ ਇਹੋ ਜਿਹੀ ਹੋ ਗਈ, ਕੋਈ ਕਲਯੁੱਗ ਵਰਤ ਵੀ ਗਿਆ, ਫਿਰ ਉਹ ਬੱਚੀਆਂ ਨੂੰ ਕੀ ਸੁਣਾ? ਮੂੰਹ 'ਚ ਕੋਈ ਦੁਪੱਟੇ ਲੈ ਕੇ ਉਹ ਹੱਸ ਰਹੀਆਂ ਨੇ, ਸੰਗ ਉਹਨਾਂ ਨੂੰ ਹੈ ਨਹੀਂ, ਕੋਈ ਝਿੜਕ ਕੇ ਉੱਠ ਕੇ ਨਹੀਂ ਕਹਿੰਦਾ ਬਾਬਾ ਕੀ ਕਰ ਰਹੇ ਹਾਂ ਅਸੀਂ ਤੇਥੋਂ ਗੁਰਬਾਣੀ ਜਾਂ ਕੋਈ ਗਿਆਨ ਦੀ ਗੱਲ ਜਾਂ ਇਤਿਹਾਸ ਦੀ ਸੁਣਨਾ ਆ ਕਿ ਆਹ ਸੁਣਨਾ ਆ ਵੀ ਸੁਪਨਿਆਂ 'ਚ ਆਸ਼ਕੀਆਂ ਕਰਦੇ ਹਾਂ ਅਸੀਂ। ਇਹ ਚੀਜ਼ ਸੋਚੋ ਨਾ ਵੀ ਜਦੋਂ ਵਿਕਾਰ ਅੰਦਰੋਂ ਖਤਮ ਹੀ ਨਹੀਂ ਕੀਤਾ, ਪਰ ਸੰਤ ਅਸੀਂ ਸੁਆਹ ਦੇ ਹਾਂ, ਤਾਂਹੀਓ ਤਾਂ ਐਡੇ ਮੋਟੇ ਹੋ ਗਏ, ਅਣਤੋਲੀ ਮਿੱਟੀ, ਤਾਂਹੀਓ ਲੱਕ ਹਿਲਦਾ ਨਾ।
ਹੂੰ
ਇਹ ਚੀਜ਼ ਹੈ। ਬਾਬਾ ਠਾਕਰ ਸਿੰਘ ਨਾਲ ਤਾਂ ਵੱਡੀ ਇਹਦੀ ਉਮਰ ਨਹੀਂ ਗੀ, ਦਮਦਮੀ ਟਕਸਾਲ ਦੇ ਮੁਖੀ ਹੋਏ ਹੋਏ ਨੇ ਬਾਬਾ ਠਾਕਰ ਸਿੰਘ, ਉਹਨਾਂ ਨਾਲ ਤਾਂ ਵੱਡੀ ਉਮਰ ਨਹੀਂ ਗੀ, ਤੇ ਉਹ ਚੌਂਕੜਾ ਮਾਰ ਕੇ ਕਿਵੇਂ ਬਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਬਿਆ ਹਜ਼ੂਰੀ 'ਚ। ਸੰਤ ਬਾਬਾ ਗੁਰਬਚਨ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲੇ ਵਿਦਵਤਾ ਦੇ ਸਮੁੰਦਰ ਸੀ, ਸੰਤ ਬਾਬਾ ਸੁੰਦਰ ਸਿੰਘ, ਸੰਤ ਬਾਬਾ ਮੋਹਨ ਸਿੰਘ ਜੀ, ਉਹਨਾਂ ਦੀ ਦੱਸੋ ਕਿਹੜੀ ਕੁਰਸੀ ਹੈ? ਆਖਰੀ ਦਮ ਤੱਕ ਉਹਨਾਂ ਦੀ ਕੁਰਸੀ ਦਿਖਾ ਦਿਓ, ਕਿਸੇ ਕੁਰਸੀ ਤੇ ਬੈਠੇ ਹੋਣ ਤਾਂ ਉਹ। ਇਹ ਇੱਕ ਸੋਚੀ ਸਮਝੀ ਚਾਲ ਹੈ, ਸਾਡੇ ਅੰਦਰੋਂ ਗੁਰਸਿੱਖੀ ਤੇ ਮਰਿਆਦਾ ਜਿਹੜੀ ਹੈ ਉਹ ਖਤਮ ਕੀਤੀ ਜਾ ਰਹੀ ਹੈ ਇਹਨਾਂ ਰਾਹੀਂ। ਇਹ ਏਜੰਟ ਰੱਖੇ ਹੋਏ ਨੇ ਸਰਕਾਰਾਂ ਦੇ ਵੀ ਇਹਨਾਂ ਨੂੰ ਧਰਮ ਨਾਂ ਦੀ ਚੀਜ਼ ਭੁਲਾ ਦਿਓ, ਸਿੱਖੀ ਭੁਲਾ ਦਿਓ। ਇਕੱਲੀ ਸਿੱਖੀ ਤੋਂ ਪੂਰੇ ਵਰਲਡ ਦੇ ਵਿੱਚ ਸਿੱਖੀ ਜਿਹੜੀ ਆ ਫੈਲੀ ਹੋਈ ਹੈ ਤੇ ਸਿੱਖੀ ਨੂੰ ਸਾਰੇ ਜਿਹੜੇ ਆ ਨਤਮਸਤਕ ਹੋ ਰਹੇ ਨੇ। ਕਿਸੇ ਦੇਸ਼ 'ਚ ਜਾਓ ਉੱਥੇ ਸਿੱਖੀ ਨੂੰ ਮੰਨਿਆ ਜਾਂਦਾ। ਇਹ ਕਹਿੰਦੇ ਸਿੱਖੀ ਖਤਮ ਕਰ ਦਿਓ, ਕਿਉਂਕਿ RS ਦੀ ਇੱਕ ਬੜੀ ਡੀਪਲੀ, ਇੱਕ ਡੂੰਘੀ ਗਹਿਰੀ ਚਾਲ ਹੈ ਇਹ।
ਹੂੰ
ਹਾਂਜੀ।
ਫਿਰ ਸਾਹਮਣੇ ਬੈਠਣ ਨੂੰ ਤੁਸੀਂ ਕੀ ਸਿਖਾਓਗੇ ਜਦੋਂ ਤੁਹਾਡੀਆਂ ਉਦਾਹਰਨਾਂ, ਤੁਹਾਡੇ ਐਗਜ਼ਾਮਪਲਾਂ ਇਹੋ ਜਿਹੀਆਂ ਨੇ?
ਨਹੀਂ, ਗੁਰਬਾਣੀ ਕਹਿੰਦੇ ਨਾ ਔਰ ਉਪਦੇਸ਼ੈ ਆਪ ਨਾ ਕਰੈ ਆਪ ਜਾਓ ਜਨਮੈ ਮਰੇ। ਕਹਿੰਦੇ ਹੋਰਾਂ ਨੂੰ ਉਪਦੇਸ਼ ਦੇਣਾ, ਆਪ ਕਰਨਾ ਨਾ, ਫਿਰ ਆਉਣ ਜਾਣ ਦੇ ਗੇੜ 'ਚ ਹੀ ਪੈਂਦੇ, ਜੂਨਾਂ 'ਚ ਹੀ ਤੁਰੇ ਫਿਰਦੇ ਆ। ਸੰਤ ਕਬੀਰ ਇਹ ਗੱਲ ਕਹਿ ਰਹੇ ਆ ਨਾ, ਕਬੀਰ ਔਰੇ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਹੋਰਾਂ ਨੂੰ ਉਪਦੇਸ਼ ਦੇਣਾ, ਆਪ ਜੀਵਨ ਨੂੰ ਢਾਲਣਾ। ਜੀਵਨ ਕਿਤੇ ਭਜਨ ਤੇ ਟਲਿਆਂ ਦਾ। ਬਾਬਾ ਖੇਮ ਸਿੰਘ ਇਹ ਤੋਂ ਪਹਿਲਾਂ ਸੀ ਆ ਛਟੀ ਵਰਗਾ ਸਰੀਰ ਸੀ ਪਤਲਾ, ਇੱਕ ਸਰੀਰ ਕਿਵੇਂ ਫੈਲ ਰਿਹਾ ਹੈ, ਸੌਦਾ ਸਾਧ ਵਰਗਾ ਹੋਇਆ ਪਿਆ, ਸੌਦਾ ਸਾਧ ਦੀ ਸਲਾਹਤਾ ਕਰ ਰਿਹਾ ਕਿਤੇ। ਉਹਨਾਂ ਨੂੰ ਪਿਆਰ 'ਚ ਲੈ ਲਓ, ਐ ਕਰ ਲਓ, ਫਿਰ ਲੈ ਆ, ਤੈਨੂੰ ਰੋਕਦਾ ਕੌਣ ਹੈ? ਤੇਰਾ ਕੀ ਖਿਆਲ ਹੈ ਪੰਜ ਪਿਆਰੇ ਉਹਦੇ ਮੂਹਰੇ ਜਾ ਕੇ ਝੁਕਣਾ, ਜਾਂ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬ ਜਾ ਕੇ ਉਹਦੇ ਅੱਗੇ ਝੁਕਣਾ?
ਹੂੰ
ਕਹਿੰਦਾ ਜੀ ਤਖਤ ਦੇ ਜਥੇਦਾਰ ਸਾਹਿਬ ਦੀ ਕਦਰ ਨਹੀਂ ਕਰਦੇ, ਪਹਿਲੇ ਤਾਂ ਤੂੰ ਹੀ ਨਹੀਂ ਕਰ ਰਿਹਾ। ਇਹ ਚੀਜ਼ਾਂ ਦੇਖਣ
ਉਹ ਕਹਿੰਦੇ ਮੈਨੂੰ ਬੁਲਾਉਣ ਤਾਂ ਸਹੀ, ਮੈਂ ਸੰਗਲ ਪਾ ਕੇ ਚੱਲ ਜੂ ਉੱਥੇ।
ਉਹ ਬੁਲਾਊ ਕਿਵੇਂ ਜਦੋਂ ਜਥੇਦਾਰ ਹੈ ਹੀ ਨਹੀਂ। ਅਸੀਂ ਅੱਜ ਜਿਹੜੀ ਸਾਡੀ ਕੌਮ ਹੈ ਨਾ, ਉਹ ਜਥੇਦਾਰ ਤੋਂ ਲੈਸ ਹੋਈ ਵੀ ਹੈ, ਜਿਵੇਂ ਕਹਿੰਦੇ ਲੀਡਰਲੈਸ ਕੌਮ ਹੈ, ਉਹ ਗੱਲ ਸਾਡੀ ਹੋਈ ਵੀ ਹੈ। ਕਿਉਂਕਿ ਉਹ ਜਥੇਦਾਰ ਥੋੜ੍ਹੇ ਵੀ ਕਦੇ ਰਾਤ ਨੂੰ ਪੱਗ ਬੰਨ੍ਹਤੀ, ਕਿਤੇ ਦਿਨੇ ਬੰਨ੍ਹਤੀ, ਕਿਤੇ ਪੰਜ ਮਹਿਤੇ ਚਾਵਲੇ ਵਰਗਿਆਂ ਨੇ ਇੱਕ ਵਿਰਸਾ ਵਲਟੋਹਾ ਸੱਦ ਲਿਆ, ਇੱਕ ਕੀ ਆ ਲੁੱਚਾ ਲੰਗਾ ਉਹੋ ਜਿਹੇ ਸੱਦ ਕੇ ਤੇ ਪੱਗ ਬੰਨ੍ਹਤੀ। ਇਹ ਨਹੀਂ ਹੁੰਦਾ, ਸਰਬੱਤ ਖਾਲਸਾ ਸੱਦਿਆ ਜਾਂਦਾ ਹੈ।
ਨਿਹੰਗ ਸਿੰਘ ਦਲਾਂ ਦੇ ਵਿੱਚ ਵੀ ਜਦੋਂ ਜਥੇਦਾਰੀ ਦੀ ਪੱਗ ਦਿੱਤੀ ਜਾਂਦੀ ਹੈ ਤਾਂ ਉਦੋਂ ਸਾਰੇ ਦਲ ਇਕੱਠੇ ਹੁੰਦੇ, ਸਾਰੇ ਦਲ ਪੱਗਾਂ ਲੈ ਕੇ ਆਉਂਦੇ, ਫਿਰ ਬਣਾਉਂਦੇ ਨੇ।
ਅੱਛਾ ਬਾਬਾ ਜੀ, ਜਿਸ ਤਰੀਕੇ ਨਾਲ ਇਹ ਹੋਇਆ, ਕੁਰਸੀ ਲੱਗਦੀ ਹੈ, ਉਸ ਤੋਂ ਬਾਅਦ ਕੱਲ੍ਹ ਕੁਝ ਜਥੇਬੰਦੀਆਂ ਜਾ ਕੇ ਉਹਨਾਂ ਨਾਲ ਕੰਪਰੋਮਾਈਜ਼ ਵੀ ਕਰ ਲੈਂਦੀਆਂ ਨੇ। ਇੱਕ ਪਾਸੇ ਕਹੀ ਜਾਂਦੇ ਨੇ ਕਿ ਗਲਤੀ ਬਹੁਤ ਵੱਡੀ ਹੋਈ ਹੈ, ਫਿਰ ਉਹਨਾਂ ਦਾ ਨਾ ਤਾਂ ਮਾਫੀ ਮੰਗੀ ਹੈ।
ਨਹੀਂ, ਤਾਂ ਹੀ ਉਹਨੇ ਮਾਫੀ ਮੰਗ ਰਿਹਾ ਨਾ, ਉਹਨੂੰ ਪਤਾ ਇਹਨਾਂ ਦੀਆਂ ਕਮਜ਼ੋਰੀਆਂ ਦਾ ਵੀ ਜਿਹੜਾ ਚੜ੍ਹ ਕੇ ਆਇਆ ਉਹਨੂੰ ਗੁੱਟੀ ਸੁੱਟ ਦੂੰਗਾ, ਚੁੱਪ। ਮੇਰਾ ਸਾਥੀ ਇੱਕ ਉੱਥੇ ਆ ਕੇ ਬੈਠਾ, ਹਾਂ ਜੀ ਇਹਨਾਂ ਨੇ 50 ਸਕੂਲ ਚਲਾਏ, ਮੈਨੂੰ ਇੰਨਾ ਸ਼ਰਮ ਆਵੇ ਵੀ ਤੂੰ ਦਰਬਾਰ ਸਾਹਿਬ ਦੇ ਅਟੈਕ ਵੇਲੇ 5 ਸਾਲ ਤੂੰ ਜੋਧਪੁਰ ਕੱਟਿਆ ਆ, ਕੁੱਟ ਇੰਨੀ ਖਾਧੀ ਹੱਦੋਂ ਬਾਅਦ, ਉਦੋਂ ਬਾਅਦ ਮੇਰੇ ਨਾਲ 3 ਸਾਲ 3.5 ਸਾਲ ਅਜਮੇਰ ਰਹਿ ਕੇ ਆ ਗਿਆ, ਫਿਰ ਤੇ ਕਿੱਥੇ ਆ ਕੇ ਡਿੱਗਿਆ? ਇੱਕ ਉਸ ਬੰਦੇ ਦੀ ਤੂੰ ਸਿਫਤ ਕਰ ਰਿਹਾ, ਕੋਲੇ ਬਹਿ ਕੇ ਉਹਦੀਆਂ ਸਿਫਤਾਂ ਕਰੀ ਰਿਹਾ, ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲਿਆਂ ਨੂੰ ਮਹਿਖਾਸੁਰ ਦੱਸ ਰਿਹਾ ਸੀਗਾ, ਅਕੇ ਮਹਿਖਾਸੁਰ ਦੈਂਤ ਸੀਗਾ ਜਿਹੜਾ ਸੰਤ ਭਿੰਡਰਾਂ ਵਾਲਾ ਸੀ, ਤੇ ਉਸ ਪੰਥ ਦਾ ਪੰਧ ਹੀ ਆ ਕੇ ਕਿਹਦੇ ਪੈਰਾਂ 'ਚ ਡਿੱਗਦਾ ਤੂੰ? ਇਹ ਚੀਜ਼ਾਂ ਦੇਖਣ ਵਾਲੀਆਂ ਨਾ।
ਅੱਛਾ, ਇੱਕ ਮੈਨੂੰ ਹੋਰ ਦੱਸੋ ਗੱਲ ਵੀ ਜੇ ਕੱਲ੍ਹ ਨੂੰ ਜਿਸ ਤਰੀਕੇ ਨਾਲ ਉਪਦੇਸ਼ ਦਿੰਦੇ ਨੇ, ਕਿਉਂਕਿ ਲੋਕ ਇਹਨਾਂ ਕੋਲ ਜਾਂਦੇ ਨੇ, ਇਹਨਾਂ ਦੀ ਸੰਖਿਆ ਵੱਧਦੀ ਹੈ, ਤਾਂ ਫਿਰ ਤਾਂ ਉਸ ਤਰੀਕੇ ਦੇ ਨਾਲ ਹੀ ਜਿਸ ਤਰੀਕੇ ਨਾਲ ਪਹਿਲਾਂ ਤੁਸੀਂ ਐਗਜ਼ਾਮਪਲਾਂ ਦੇ ਰਹੇ ਹੋ ਕਿ ਪਹਿਲਾਂ ਵਾਲੇ ਸੰਤ ਕਬੀਰ ਇਹੋ ਜਿਹੇ ਹੁੰਦੇ ਸੀ, ਫਿਰ ਆਉਣ ਵਾਲੇ ਤਾਂ ਜਿਹੜੀ ਸੁਸਾਇਟੀ ਹੈ ਉਹ ਤਾਂ ਇਹਨਾਂ ਨੂੰ ਵੇਖੂਗਾ ਕਿ ਸਾਡੇ ਬਾਬੇ ਕੁਰਸੀਆਂ ਤੇ ਬਹਿੰਦੇ ਸੀ, ਫਿਰ ਤਾਂ ਹੀ ਗੁਰਦੁਆਰੇ 'ਚ ਕੁਰਸੀਆਂ ਲੱਗ ਜਾਣਗੀਆਂ।
ਮੈਂ ਹੋਰ ਕੀ ਕਹਿਣਾ, ਮੁੱਢ ਬੰਨ ਰਹੇ ਆ, ਮਰਿਆਦਾ ਨੂੰ ਤੋੜਨ ਦਾ ਇਹ ਮੁੱਢ ਬੰਨ ਰਹੇ ਆ। ਹੁਣ ਉਹ ਕਹੀ ਜਾਂਦਾ ਹੋਰ ਬਹੁਤ ਥਾਂ ਕੁਰਸੀਆਂ ਲੱਗਦੀਆਂ, ਹੋਰ ਬਹੁਤ ਥਾਂ ਕੁਰਸੀਆਂ ਲੱਗਦੀਆਂ। ਫਿਰ ਇਹ ਦਰਬਾਰ ਸਾਹਿਬ 'ਚ ਕੰਜਰੀ ਵੀ ਨੱਚਦੀ ਸੀ, ਫਿਰ ਕੰਜਰੀ ਨਚਾ, ਹੁਣ ਬਣ ਜਾ ਮੱਸਾ ਰੰਗੜ, ਕੌਣ ਰੋਕਦਾ? ਇਹੀ ਚੀਜ਼ਾਂ ਸੋਚਣ ਵਾਲੀਆਂ ਨੇ।
ਅੱਛਾ, ਜਿਸ ਤਰੀਕੇ ਨਾਲ ਕਿ ਇਹ ਕਹਿੰਦੇ ਨੇ ਜਾਤ ਪਾਤ, ਉੱਥੇ ਜੀ ਅੱਡ ਭਾਂਡੇ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਸਿਧਾਂਤਾਂ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ, ਤਾਂ ਸਾਡਾ ਉਹਨੇ ਸਾਰਾ ਕੁਝ ਉਹਨਾਂ ਨੇ ਕਹਿੰਦਾ ਭਾਈ ਸਭ ਇੱਕ ਹੈ, ਪਰ ਜਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਕੌਣ ਮਜ਼੍ਹਬੀ ਸਿੱਖ ਨੇ, ਕੌਣ ਕੌਣ ਨੇ?
ਦੇਖੋ, ਇਹ ਗੁਰੂ ਨਾਨਕ ਦੀ ਮਰਿਆਦਾ ਨੂੰ ਮੰਨਦੇ ਨਹੀਂ, ਗੁਰੂ ਨਾਨਕ ਦਾ ਸਿਰਫ ਨਾਂ ਵਰਤਿਆ ਜਾ ਰਿਹਾ ਹੈ, ਠੀਕ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ 26,000 ਕਿਲੋਮੀਟਰ ਪੈਦਲ ਯਾਤਰਾ ਕੀਤੀ ਹੈ। ਇਹਨਾਂ ਕੋਲੇ ਕਰੋੜ ਕਰੋੜ ਦੀਆਂ, 2-2 ਕਰੋੜ ਦੀਆਂ ਕਾਰਾਂ ਨੇ। ਗੁਰੂ ਨਾਨਕ ਸਾਹਿਬ ਦਾ ਇੱਕ ਨਾਂ ਵਰਤਿਆ ਜਾ ਰਿਹਾ। ਦੂਜਾ ਤੁਸੀਂ ਕੀ ਪੁੱਛ ਰਹੇ ਸੀ, ਮੈਂ ਵਿਸਰ ਜਾਣਾ ਇੱਕ ਵਾਰ ਤਾਂ।
ਵੀ ਇੱਕ ਆ ਸਾਰੇ ਆਪਾਂ।
ਹਾਂ, ਦੂਜੀ ਗੱਲ ਗੁਰਬਾਣੀ ਗਵਾਹ, ਹਰ ਗੱਲ ਸਾਨੂੰ ਗੁਰੂ ਗ੍ਰੰਥ ਸਾਹਿਬ ਦੱਸੂ, ਬਾਬਾ ਨੰਦ ਸਿੰਘ ਨਹੀਂ ਦੱਸਦਾਗਾ। ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਨੰਦ ਸਿੰਘ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕੈ ਰੀਤ, ਜਿੱਥੇ ਨੀਚ ਸੰਭਾਲੀ ਤਿੱਥੇ ਨਦਰ ਤੇਰੀ ਬਖਸ਼ੀਸ਼। ਹੁਣ ਇਹ ਕੋਲੋਂ ਹੀ ਘੜ ਲਈ ਉਹ ਚੌਥਾ ਪੌੜਾ ਜਿਹੜਾ ਜਾਂ ਉਹਨਾਂ ਚੌਥੇ ਪੌੜਿਆਂ ਵਾਸਤੇ ਕਿਉਂ? ਤੇ ਫਿਰ ਦਿੱਲੀੋਂ ਸੀਸ ਕਿਹੜਾ ਪਹਿਲੇ ਪੌੜਾ ਵਾਲਿਆਂ ਕੋਈ ਗਿਆ ਨਾ, ਦਿੱਲੀੋਂ ਸੀਸ ਬਾਬਾ ਜੀਵਨ ਸਿੰਘ ਲੈ ਕੇ ਆਏ ਆ। ਉਹ ਮੇਰੇ ਕਲਗੀਆਂ ਵਾਲੇ ਨੇ ਹਿੱਕ ਨਾਲ ਲਾ ਕੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ, ਗੁਰੂ ਕੇ ਬੇਟੇ ਨੂੰ ਕਹਿੰਦਾ, ਉਹਦੇ ਵਾਸਤੇ ਚੌਥਾ ਪੌੜਾ ਅਲੱਗ ਰੱਖਿਆ ਸੀ।
ਫਿਰ ਤਾਂ ਉਹਦੇ ਗਲ 'ਚ ਹੱਥ ਪਾਉਣ ਵਾਲੀ ਗੱਲ ਹੋ ਗਈ ਨਾ। ਇੱਕ ਜਿਹੜਾ ਗੁਰੂ ਦਾ ਸੀਸ ਲੈ ਕੇ ਆਉਂਦਾ, 40 ਦਿਨਾਂ 'ਚ ਪਹੁੰਚਦਾ, ਨੰਗੇ ਪੈਰੀਂ ਪੈਰ ਲਹੂ ਲੁਹਾਣ ਹੋ ਜਾਂਦੇ ਆ, ਤੇ ਉਹਨੂੰ ਉਹਨਾਂ ਵਾਸਤੇ ਅੱਡ ਪਾਓ, ਉੱਥੇ ਪਰੇ ਖੜ੍ਹ ਜਾਓ, ਤੁਸੀਂ ਸ਼ੂਦਰ ਹੋ। ਕਿਉਂ? ਇਹ ਬ੍ਰਾਹਮਣਵਾਦ ਇਹਨਾਂ ਨੇ ਵਾੜਿਆ ਹੋਇਆ। ਤੁਸੀਂ ਪੁਰਾਣੀਆਂ ਇਹਨਾਂ ਦੀਆਂ ਫੋਟੋਆਂ ਦੇਖੋ, ਜਿਹੜੇ ਤਾਂ ਬਾਹਮਣ ਆ ਉਹ ਤਾਂ ਐਂ ਖੜੇ ਆ, ਜਿਹੜੇ ਆ ਸਾਡੇ ਵਰਗੀ ਜਟਵਾਦ ਉਹ ਐਂ ਖੜੀ ਆ ਹੱਥ ਬੰਨ੍ਹ ਕੇ, ਕਿਉਂਕਿ ਉਹ ਵੱਡੇ ਆ। ਇਹ ਉਹ ਬ੍ਰਾਹਮਣਾਂ ਦੀ ਮਰਜ਼ਾਦਾ ਇਹਨਾਂ ਚਲਾਈ ਹੋਈ ਹੈ। ਇਹ ਮਜ਼੍ਹਬੀ ਸਿੱਖ ਦੀ ਦੇਗ ਨਹੀਂ ਲੈਣੀ ਜੀ, ਮਜ਼੍ਹਬੀ ਸਿੱਖ ਨੂੰ ਲੰਗਰ 'ਚ ਨਹੀਂ ਬੈਠਣ ਦੇਣਾ। ਕਿਉਂ?
ਇਹਨਾਂ ਨੇ ਚਲਾਈ ਹੋਈ ਸੀ ਪਹਿਲਾਂ, ਹੁਣ ਕਹਿੰਦੇ ਵੱਖਰਾ ਕਰ ਲਿਆ ਸੀ ਬਸ।
ਹਾਂ, ਮੇਰੀ ਹੱਡ ਬੀਤੀ ਹੈ ਜੀ 1987 ਦੇ ਵਿੱਚ ਮੈਂ ਚਲਿਆ ਗਿਆ ਨਾ ਡੇਰੇ, ਗੁਰਦੇਵ ਸਿੰਘ ਨਾਂ ਦਾ ਬੰਦਾ ਉੱਥੇ ਖੜਾ ਮੂਹਰੇ, ਗੋਲ ਪੱਗ ਬੰਨੀ ਸੀ, ਭੁੱਚੋ ਦਾ ਹੀ ਆਓ। ਮੈਨੂੰ ਕਹਿੰਦਾ ਕੌਣ ਹੁੰਨਾ? ਕਿ ਇੱਕ ਤਾਂ ਮੇਰਾ ਰੰਗ ਉਹੋ ਜਿਹਾ ਸੀ, ਸ਼ਕਲ ਉਹੋ ਜਿਹੀ ਸੀ, ਇੱਕ ਜੇਠ ਦਾ ਮਹੀਨਾ ਸੀ, ਗਰਮੀ ਬੜੀ, ਪਸੀਨੋ ਪਸੀਨੀ। ਮੈਂ ਕਿਹਾ ਮੈਂ ਖਾਲਸਾ। ਹੁਣ ਪਤਾ ਮੈਂ ਲੱਗ ਗਿਆ ਵੀ ਕੀ ਪੁੱਛਦਾ ਹੈ। ਮੈਂ ਕਿਹਾ ਖਾਲਸਾ। ਨਹੀਂ, ਮੈਂ ਤੈਨੂੰ ਪੁੱਛਦਾ ਕਿਹੜੀ ਕੌਮ ਹੈ? ਮੈਂ ਖਾਲਸਾ। ਉਹ ਮੈਂ ਤੈਨੂੰ ਐਂ ਪੁੱਛਦਾ ਕਾਸਟ ਕਿਹੜੀ ਨਾਲ ਸੰਬੰਧ ਰੱਖਦਾ? ਮੈਂ ਖਾਲਸਾ। ਕਹਿੰਦਾ ਛੋਟੀ ਜਾਤ ਹੈ ਕਿ ਜੱਟਾਂ ਕਿੱਦਾਂ ਮੁੰਡਾ ਤੂੰ ਕੀ? ਮੈਂ ਕਿਹਾ ਮੈਂ ਮੁੰਡਾ ਤਾਂ ਜੱਟਾਂ ਦਾ ਹੀ ਆ, ਤੂੰ ਦੱਸ ਤੇਰਾ ਮਤਲਬ ਕੀ ਮੈਨੂੰ ਪੁੱਛਣ ਦਾ? ਐਂ ਨਾ, ਜੇ ਤਾਂ ਛੋਟੀ ਜਾਤ ਉਹਨਾਂ ਵਾਸਤੇ ਆਹ ਭਾਂਡੇ ਆ ਸਿਲਵਰ ਦੀਆਂ ਕੌਲੀਆਂ, ਜਿਹੜੇ ਵੱਡੇ ਉਹ ਇੱਧਰ। ਮੈਂ ਕਿਹਾ ਮੈਂ ਲੰਗਰ ਨਹੀਂ ਛਕਦਾ ਗਾ। ਮੇਰੀ ਹੱਡ ਬੀਤੀ ਆ 1987 ਦੀ। ਇਹ ਇੰਨਾ ਵਿਤਕਰਾ ਕਿਰਤ ਕਰਨ ਵਾਲੇ ਲੋਕਾਂ ਨਾਲ, ਜਿਹੜੇ ਲੁੱਟ ਕੇ ਠੱਗੀਆਂ ਮਾਰਦੇ ਨੇ, ਉਹਨਾਂ ਦਾ ਵਾਸਤੇ ਗੱਦੇ ਵਿਛਾਏ ਜਾਂਦੇ ਨੇ ਉੱਥੇ। ਕਿਰਤੀ ਨੂੰ ਕਹਿੰਦੇ ਤੁਹਾਡੀ ਦੇਗ ਵੀ ਨਹੀਂ ਲੈਣੀ, ਤੁਹਾਨੂੰ ਅੰਦਰ ਨਹੀਂ ਵੜਨ ਦੇਣਾ, ਤੁਹਾਡੇ ਵਾਸਤੇ ਲੰਗਰ। ਹੁਣ ਕਿ ਜੀ ਇੱਕ ਕਰਤਾ ਇੱਕ ਕਰਤਾ। ਹੁਣ ਇਹ ਕੌਮ ਜਾਗ ਪਈ, ਇਹ ਲੋਕ ਪੜ੍ਹੇ ਲਿਖੇ ਹੋ ਗਏ, ਇਹਨਾਂ ਨੂੰ ਪਤਾ ਲੱਗ ਗਿਆ ਸਾਡਾ ਰਿਲੀਜਨ, ਸਾਡਾ ਧਰਮ, ਸਾਡਾ ਤੱਗ ਕੀ ਹੈ। ਤਾਂ ਤੁਹਾਨੂੰ ਸੇਕ ਆਉਣ ਲੱਗਿਆ ਵੀ ਰੌਲਾ ਪਊਗਾ, ਕਿਉਂਕਿ ਰਾਜਨੀਤੀ ਦਾ ਅੱਡਾ ਹੋਰ ਕੁਛ ਨਹੀਂਗਾ।
ਫਿਰ ਇਹ ਬਾਣੀ ਤੇ ਬਾਣੇ ਟੁੱਟੇ ਹੋਏ ਨੇ, ਇਹਨਾਂ ਨੂੰ ਹੈ ਨਹੀਂ ਇਹਨਾਂ ਨੂੰ ਸੋਧ ਦੀ।
ਕਦੋਂ ਬਾਣਾ ਹੈ, ਕਿੱਥੇ ਬਾਣਾ ਇਹਨਾਂ ਕੋਲੇ? ਬਾਬਾ ਰਾਜਾ ਰਾਜ ਸਿੰਘ ਨੇ ਇੱਕ ਸੱਚ ਬੋਲਤਾ ਤੇ ਉਹਦੇ ਪਿੱਛੇ ਜੋੜੇ ਲਾ ਕੇ ਲੱਗੇ ਇਹ। ਉਹਨੇ ਸੱਚ ਬੋਲਿਆ, ਦੁੱਖ ਨਹੀਂ ਆਉਂਦਾ? ਮੇਰੇ ਪਿਓ ਦੀ ਕੋਈ ਦਾੜੀ ਨੂੰ ਹੱਥ ਪਾਵੇ, ਫਿੱਟੇ ਮੂੰਹ ਮੇਰੇ ਇਹੋ ਜਿਹੇ ਜੰਮੇ ਦਾ। ਇਹ ਚੀਜ਼ਾਂ
ਪਰ ਸਾਡੀਆਂ ਧਾਰਮਿਕ ਜਿਹੜੀਆਂ ਆਗੂ ਨੇ ਉਹਨਾਂ ਦੇ ਤਾਂ ਫਿਰ ਵੀ ਵੱਖੋ ਵੱਖਰੀ ਪੜਾਅ ਨੇ, ਇਹ ਇਕੱਠੇ ਫੇਰ ਵੀ ਨਹੀਂ ਹੋਏ। ਚਾਰ ਕੇ ਖੜ ਕੇ ਉੱਥੇ ਜਾ ਕੇ ਕਹਿੰਦੇ ਬਾਬਾ ਜੀ ਨਾਲ ਸਮਝੌਤਾ ਹੋ ਗਿਆ।
ਉਹ ਸਮਝੌਤੇ ਤਾਂ ਹੋ ਜਾਂਦੇ ਆ। ਬਾਬਾ ਜੀ 100 ਕੰਮ ਕਰਾਉਣਗੇ, ਬਾਦਲਾਂ ਦੀ ਬਾਦਲੀ ਸਰਕਾਰ ਆ ਗਈ ਉਹ ਤਾਂ ਕਰਾ ਦੇਣਗੇ, ਆਮ ਦੀ ਉਹ ਤੇ ਸਰਕਾਰ ਕੰਮ। ਇਹ ਤਾਂ ਕੰਮ ਕਰਾਉਣ ਵਾਲੇ ਬਾਬੇ ਆ, ਗੁਰੂ ਨਾਲ ਥੋੜ੍ਹਾ ਹੀ ਸੰਬੰਧ ਹੈ, ਬਾਬਿਆਂ ਨਾਲ।
ਹੂੰ
ਇਹੀ ਚੀਜ਼ ਸੋਚਣ ਵਾਲੀ ਆ। ਕੱਲਾ ਸੁਖਮਨੀ ਸਾਹਿਬ ਹੀ ਕਿਉਂ ਪੜ੍ਹਾਇਆ ਜਾਂਦਾ? ਹੋਰ ਬਾਣੀ ਜਾਪ ਸਾਹਿਬ ਇਹ ਕਹੇ ਇਹਨਾਂ ਨੂੰ ਕਹੋ ਵੀ ਜਾਪ ਸਾਹਿਬ ਪੜ੍ਹਨ, ਜਬ ਬਿਲਕੁਲ ਨਹੀਂ ਪੜ੍ਹਦੇ। ਇਹ ਜੈਕਾਰਾ ਛੱਡਣ ਨਹੀਂ ਛੱਡਣਗੇ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਭਾਈ ਸਾਹਿਬ ਨਾਂ ਨਹੀਂ ਲੈਂਦੇ। ਜਦੋਂ ਉੱਥੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇ ਨੌ ਗੁਰੂ ਕਿੱਧਰ ਗਏ? ਗੁਰੂ ਗ੍ਰੰਥ ਸਾਹਿਬ ਕਿੱਥੇ ਹੈ? ਧੰਨ ਗੁਰੂ ਗ੍ਰੰਥ ਸਾਹਿਬ ਕਿਉਂ ਨਹੀਂ ਕਹਿੰਦੇ? ਇੱਕ ਚਾਲ ਹੈ, ਭੋਲੇ ਲੋਕਾਂ ਨੂੰ ਮਗਰ ਲਾਇਆ ਹੋਇਆ। ਚਿੱਟ ਕਪੜੀਏ ਚਿੱਟੀ ਸੌਂਕ, ਸਿਉਂਕ ਜਿਹਨਾਂ ਨੂੰ ਕਹਿੰਦੇ, ਇਹ ਹੁਣ ਘੁਣਾ ਬਣ ਗਿਆ ਸਿਉਂਕ ਤੋਂ, ਖਾ ਰਹੇ ਨੇ ਖੜੇ ਦਰਖਤਾਂ ਨੂੰ। ਇਹ ਚੀਜ਼ ਹੈ ਜੀ।
ਹੂੰ ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਸਮਾਂ ਦਿੱਤਾ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਇਹ ਸੀ ਬਾਬਾ ਕੁਲਦੀਪ ਸਿੰਘ ਸਖਤ। ਜੁੜੇ ਰਹੋ ਲੋਕ ਰਾਏ ਟੀਵੀ ਨਾਲ। ਧੰਨਵਾਦ।